ਐਸੀ ਯਾਰ ਮਾਰ ਤੁਸੀਂ ਕਦੇ ਨਹੀਂ ਸੁਣੀ ਹੋਣੀ, ਜਿਹਦੇ ਵਿੱਚ ਇੱਕ ਯਾਰ ਨੇ ਯਾਰ ਤੋਂ ਬਦਲਾ ਲੈਣ ਲਈ ਉਸ ਦੇ ਦੋ ਨਿੱਕੇ ਨਿੱਕੇ ਮਾਸੂਮ ਬੱਚੇ ਹੀ ਮਾਰ ਦਿੱਤੇ, ਤੇ ਫਿਰ ਮਾਰੇ ਵੀ ਐਸੇ ਤਰੀਕੇ ਨਾਲ, ਸੁਣ ਕੇ ਤੁਸੀਂ ਸੁੰਨ ਰਹਿ ਜਾਓਗੇ, ਦੰਗ ਰਹਿ ਜਾਓਗੇ। ਦੇਖੋ, ਅੱਜ ਤੱਕ ਤੁਸੀਂ ਬਹੁਤ ਯਾਰ ਮਾਰ ਦੀਆਂ ਗੱਲਾਂ ਸੁਣੀਆਂ ਹੋਣਗੀਆਂ, ਕਿੱਸੇ ਸੁਣੇ ਹੋਣਗੇ, ਪਰ ਪਹਿਲੀ ਵਾਰ ਤੁਸੀਂ ਸ਼ਾਇਦ ਆਹ ਸੁਣ ਰਹੇ ਹੋਵੋਗੇ ਕਿ ਕੋਈ ਏਦਾਂ ਵੀ ਕਰ ਸਕਦਾ ਹੈ। ਦੇਖੋ ਜੀ, ਘਟਨਾ ਹੈ ਆਪਣੇ ਭਾਰਤ ਦੀ, ਆਪਣੇ ਭਾਰਤ ਦੇ ਰਾਜਸਥਾਨ ਦੇ ਜੋਧਪੁਰ ਦੀ। ਉੱਥੇ ਕੀ ਹੋਇਆ, ਦੋ ਵਿਅਕਤੀ ਸੀ ਜਿਹੜੇ ਪਹਿਲਾਂ ਕਿਸੇ ਫੈਕਟਰੀ 'ਚ ਕੰਮ ਕਰਦੇ ਸੀਗੇ ਔਰ ਫਿਰ ਉਹਨਾਂ ਨੇ ਕੁਝ ਪੈਸੇ ਪਾਸੇ ਜੋੜ ਕੇ ਤੇ ਆਪਦੀ ਫੈਕਟਰੀ ਲਾ ਲਈ ਛੋਟੀ ਜਿਹੀ। ਉਹ ਦੋਨੇ ਉਹਦੇ 'ਚ ਸਾਂਝੀਦਾਰ ਬਣ ਗਏ, ਕੰਮ ਕਰਨ ਲੱਗ ਗਏ ਤੇ ਫਿਰ ਇੱਕ ਦਾ ਨਾਂ ਮੁਕੰਦ ਤੇ ਦੂਜੇ ਦਾ ਨਾਂ ਪ੍ਰਦੀਪ। ਮੁਕੰਦ ਦਾ ਪ੍ਰਦੀਪ ਦੇ ਨਾਲ ਪੈਸਿਆਂ ਦੇ ਲੈਣ ਦੇਣ ਨੂੰ ਲੈ ਕੇ ਕੋਈ ਝਗੜਾ ਹੋ ਗਿਆ। ਹੁਣ ਸਾਰਾ ਸਿਆਪਾ ਤਾਂ ਆ ਪੈਸੇ ਪਾਉਂਦੇ ਨੇ, ਧਨ ਪਾਉਂਦਾ, ਝਗੜਾ ਹੋ ਗਿਆ। ਉਸ ਤੋਂ ਬਾਅਦ ਜਿਹੜਾ ਮੁਕੰਦ ਸੀ, ਜਿਹਦੀ ਆ ਤੁਸੀਂ ਤਸਵੀਰ 'ਚ ਦੇਖ ਸਕਦੇ ਹੋ ਚਿੱਟੀ ਦਾੜ੍ਹੀ ਹੈ, ਇਹ ਅੰਦਰੇ ਅੰਦਰ ਜ਼ਹਿਰ ਘੋਲਣ ਲੱਗਿਆ, ਵਿਸ ਘੋਲਣ ਲੱਗਿਆ ਕਿ ਮੈਂ ਪ੍ਰਦੀਪ ਨੂੰ ਸਬਕ ਸਿਖਾਉਣਾ ਹੈ। ਦੇਖੋ, ਦੋ ਯਾਰ ਪਹਿਲਾਂ ਇੱਕੋ ਥਾਂ ਤੇ ਸਾਲਾਂ ਬੱਧੀ ਕੰਮ ਕਰਦੇ ਰਹੇ ਤੇ ਫਿਰ ਇਕੱਠੇ ਕੰਮ ਖੋਲ੍ਹਿਆ। ਮਾਮੂਲੀ ਗੱਲ ਤੋਂ ਪ੍ਰੋਬਲਮ ਆਈ ਤੇ ਉਹ ਬਦਲਾ ਲੈਣ ਬਾਰੇ ਸੋਚਣ ਲੱਗਾ ਤੇ ਉਹਨੇ ਕੀਤਾ ਕੀ, ਉਹਨੇ ਫਿਰ ਬਦਲਾ ਲੈਣ ਦੇ ਲਈ ਸੋਚਿਆ ਕਿ ਕਿਉਂ ਨਾ ਮੈਂ ਪ੍ਰਦੀਪ ਦੇ ਦੋਨੋਂ ਬੱਚੇ, ਇੱਕ ਛੋਟਾ ਜਿਹਾ ਮੁੰਡਾ ਛੇ ਸੱਤ ਸਾਲ ਦਾ ਤੇ ਇੱਕ ਨੌ ਕੁ ਸਾਲ ਦੀ ਕੁੜੀ, ਇਹ ਦੋਨੇ ਮੈਂ ਮਾਰ ਦਿਆਂ। ਤੇ ਫਿਰ ਉਹਨੇ ਮਾਰਨ ਦੇ ਲਈ ਜੋ ਸਕੀਮ ਘੜੀ, ਸੁਣ ਕੇ ਤੁਸੀਂ ਦੱਸਿਓ ਇਹ ਕਿਹੋ ਜਿਹਾ ਸਮਾਜ ਬਣ ਗਿਆ, ਇਨਸਾਨੀਅਤ ਕਿੱਧਰ ਜਾ ਰਹੀ ਹੈ। ਇਹ ਕੋਈ ਪਹਿਲੀ ਤੇ ਆਖਰੀ ਘਟਨਾ ਨਹੀਂ, ਰੋਜ਼ ਇਹੋ ਜਿਹੀਆਂ ਵਾਪਰਨ ਲੱਗੀਆਂ ਨੇ ਬਹੁਤ ਜ਼ਿਆਦਾ। ਉਹਨੇ ਕੀ ਕੀਤਾ, ਆਪਣੇ ਦੋਸਤ ਨੂੰ ਸਬਕ ਸਿਖਾਉਣ ਲਈ, ਬਦਲਾ ਲੈਣ ਲਈ ਉਹਦੇ ਬੱਚੇ ਮਾਰੇ ਔਰ ਮਾਰੇ ਇਸ ਤਰੀਕੇ ਨਾਲ, ਪਹਿਲਾਂ ਉਹਨਾਂ ਦੇ ਘਰ ਗਿਆ ਮੁਕੰਦ, ਉਹਨਾਂ ਦੇ ਘਰ ਜਾ ਕੇ ਤੇ ਉਹਨਾਂ ਦੇ ਬੱਚਿਆਂ ਨੂੰ ਕਹਿੰਦਾ ਵੀ ਮੈਂ ਤੁਹਾਨੂੰ ਸਕੂਲ ਛੱਡਣ ਜਾਊਂਗਾ ਅੱਜ। ਤੇ ਉਹ ਬੱਚੇ ਉਹਨੂੰ ਦਾਦਾ ਦਾਦਾ ਕਹਿੰਦੇ ਹੁੰਦੇ ਸੀ। ਅੱਗੇ ਵੀ ਉਹਨਾਂ ਦੇ ਘਰ ਆਉਂਦਾ ਸੀ, ਮਿਲਦਾ ਸੀ, ਤਾਂ ਉਹ ਬੱਚਿਆਂ ਨੂੰ ਉੱਤੇ ਬੜਾ ਵਿਸ਼ਵਾਸ ਸੀ, ਦਾਦੂ ਜੀ ਦਾਦੂ ਜੀ ਕਹਿੰਦੇ ਹੁੰਦੇ ਸੀ ਉਹਨੂੰ।
ਉਸ ਦਿਨ ਵੀ ਉਹ ਕਹਿੰਦੇ ਵੀ ਦਾਦੂ ਜੀ ਸਕੂਲ ਛੱਡਣ ਜਾਣਗੇ। ਦੂਜੇ ਮੈਂਬਰ ਉਸ ਟਾਈਮ ਥੋੜਾ ਪਾਸੇ ਸੀਗੇ ਔਰ ਉਹ ਉਹਨਾਂ ਨੂੰ ਜਿੱਥੋਂ ਉਹਨਾਂ ਨੇ ਵੈਨ ਚੜ੍ਹ ਕੇ, ਸਕੂਲ ਦੀ ਬੱਸ ਚੜ੍ਹ ਕੇ ਸਕੂਲ ਜਾਣਾ ਸੀ, ਉੱਥੋਂ ਉਹਨਾਂ ਨੂੰ ਆਪਣੇ ਵਹੀਕਲ ਤੇ ਬਿਠਾ ਕੇ ਲੈ ਗਿਆ। ਬੱਚਿਆਂ ਨੂੰ ਵਿਸ਼ਵਾਸ ਸੀ, ਰੋਜ਼ ਘਰ ਆਉਂਦਾ ਜਾਂਦਾ ਸੀ, ਬੱਚੇ ਚਲੇ ਗਏ ਉਹਦੇ ਨਾਲ ਵੀ ਚਲੋ ਦਾਦੂ ਸਕੂਲ ਛੱਡ ਕੇ ਆਏਗਾ। ਤਾਂ ਕੀ ਹੋਇਆ, ਉਹ ਬੰਦਾ ਉਹਨਾਂ ਨੂੰ ਸਕੂਲ ਛੱਡਣ ਦੀ ਬਜਾਏ ਕਿਸੇ ਅਣਦੱਸੀ ਥਾਂ ਤੇ ਲੈ ਗਿਆ। ਉੱਥੇ ਉਹਨੇ ਉਹਨਾਂ ਦੋ ਮਾਸੂਮ ਬੱਚਿਆਂ ਨੂੰ ਪਹਿਲਾਂ ਰੱਜ ਕੇ ਤੜਫਾਇਆ ਤੇ ਫਿਰ ਉਹਨੇ ਉਹਨਾਂ ਦੇ ਗਲੇ ਘੁੱਟੇ ਤੇ ਫਿਰ ਗਲੇ ਘੁੱਟਿਆਂ ਜਦੋਂ ਉਹ ਅੱਧ ਮਰੇ ਹੋ ਗਏ ਨਾ, ਉਸ ਤੋਂ ਬਾਅਦ ਉਹਨੇ ਉਹਨਾਂ ਦੇ ਸਿਰਾਂ ਦੇ ਵਿੱਚ ਰਾੜਾਂ ਮਾਰੀਆਂ। ਰਾੜਾਂ ਮਾਰ-ਮਾਰ ਕੇ ਉਹਨਾਂ ਦਾ ਬੁਰਾ ਹਾਲਤ ਕੀਤਾ ਤੇ ਫਿਰ ਉਹਨਾਂ ਨੂੰ ਮਾਰ ਕੇ ਨਾ ਮਾਰ ਕੇ ਉਹਨਾਂ ਨੂੰ ਤੇ ਉਹਨਾਂ ਨੂੰ ਫਿਰ ਉਹਨਾਂ ਦੇ ਘਰ ਹੀ ਲੈ ਗਿਆ ਤੇ ਘਰ ਲਿਜਾ ਕੇ ਪੱਖੇ ਨਾਲ ਟੰਗ ਦਿੱਤਾ। ਘਰ ਉੱਥੇ ਜਿਹੜੇ ਮਤਲਬ ਉਹਨਾਂ ਦੇ ਇੱਕ ਹੋਰ ਘਰ ਸੀ ਜਿੱਥੇ ਕੋਈ ਨਹੀਂ ਸੀ ਰਹਿੰਦਾ, ਉੱਥੇ ਲਿਜਾ ਕੇ ਉਹਨੇ ਉਹਨਾਂ ਨੂੰ ਮਰਿਆ ਹੋਇਆਂ ਨੂੰ ਪੱਖਿਆਂ ਨਾਲ ਲਟਕਾ ਦਿੱਤਾ ਤੇ ਇੱਕ ਖੁਦਕੁਸ਼ੀ ਨੋਟ ਲਿਖ ਦਿੱਤਾ। ਤੁਸੀਂ ਦੇਖੋ ਕਿਸ ਕਦਰ ਬੰਦਾ ਗਿਆ ਵੀ ਮੈਂ ਬਚ ਜਾਵਾਂ, ਮੇਰੇ ਤੇ ਸ਼ੱਕ ਨਾ ਹੋਵੇ, ਐ ਹੋ ਜੇ ਵੀ ਬੱਚਿਆਂ ਨੇ ਆਤਮ ਹੱਤਿਆ ਕਰ ਲਈ। ਤਾਂ ਇੱਕ ਖੁਦਕੁਸ਼ੀ ਨੋਟ ਫਿਰ ਆਪ ਹੀ ਲਿਖ ਦਿੱਤਾ ਵੀ ਅਸੀਂ ਆਤਮ ਹੱਤਿਆ ਕਰ ਰਹੇ ਹਾਂ, ਸਾਡਾ ਪਾਪਾ ਸਾਨੂੰ ਠੀਕ ਤਰੀਕੇ ਨਾਲ ਸਮਝਦਾ ਨਹੀਂ, ਉਹ ਸਾਨੂੰ ਝਿੜਕਦਾ ਹੈ, ਇਸ ਕਰਕੇ ਅਸੀਂ ਦੋਨੋਂ ਆਤਮ ਹੱਤਿਆ ਕਰ ਰਹੇ ਹਾਂ। ਇਸ ਤਰ੍ਹਾਂ ਦਾ ਨੋਟ ਲਿਖਿਆ ਤੇ ਫਿਰ ਉਸ ਤੋਂ ਬਾਅਦ ਜਦੋਂ ਇਹ ਸਾਰੀ ਚੀਜ਼ ਜਦੋਂ ਦੇਖਿਆ ਗਿਆ ਵੀ ਬੱਚੇ ਮਰ ਗਏ ਨੇ, ਸਾਰੀ ਘਟਨਾ ਨੇ ਜਦੋਂ ਇਹ ਹੜਕੰਪ ਮਚਾਇਆ, ਭੜਥੂ ਪੈ ਗਿਆ, ਪੁਲਿਸ ਆਈ। ਪੁਲਿਸ ਨੇ ਜਦ ਜਾਂਚ ਕਰਨੀ ਸ਼ੁਰੂ ਕੀਤੀ ਤਾਂ ਪੁਲਿਸ ਕੁਝ ਸੈਕਿੰਡਾਂ 'ਚ ਹੀ ਇਹ ਨਿਰਣਾ ਕਰਨ ਲੱਗ ਪਈ ਵੀ ਇਹ ਬੱਚਿਆਂ ਨੇ ਆਪਣੇ ਆਪ ਆਤਮ ਹੱਤਿਆ ਨਹੀਂ ਕੀਤੀ। ਪਹਿਲੀ ਗੱਲ ਉਹਨਾਂ ਦੇ ਸੱਟਾਂ ਸੀ, ਦੂਜੀ ਗੱਲ ਉਹਨਾਂ ਦੇ ਕੋਲ ਜਿਹੜਾ ਖੁਦਕੁਸ਼ੀ ਨੋਟ ਪਿਆ ਸੀਗਾ। ਹੁਣ ਪਹਿਲੀ ਗੱਲ ਮੈਂ ਇਹ ਕਹੂੰਗਾ ਵੀ ਇਸ ਬੇਵਕੂਫ ਡੰਗਰ ਬੰਦੇ ਨੇ ਦਵਾਨੀ ਦੀ ਅਕਲ ਨਹੀਂ ਸੀ, ਨਾ ਇਨਸਾਨੀਅਤ ਨਾ ਅਕਲ। ਵੈਸੇ ਅਕਲ ਹੋਵੇ ਤੇ ਬੰਦਾ ਇਸ ਪੱਧਰ ਦੀਆਂ ਹਰਕਤਾਂ ਕਰਦਾ ਨਹੀਂ ਹੁੰਦਾ। ਉਹਨੂੰ ਇੰਨੀ ਵੀ ਅਕਲ ਨਹੀਂ ਸੀ ਵੀ ਮੈਂ ਜਿਸ ਤਰੀਕੇ ਦੇ ਨਾਲ ਇਹਨਾਂ ਨੂੰ ਮਾਰ ਰਿਹਾ ਹਾਂ, ਮੈਂ ਪਤਾ ਲੱਗ ਜਾਣਾ ਮੇਰਾ। ਫਿਰ ਜਿਹੜਾ ਖੁਦਕੁਸ਼ੀ ਨੋਟ ਮੈਂ ਲਿਖ ਰਿਹਾ ਵੀ ਅਸੀਂ ਆਪੇ ਮਰ ਰਹੇ ਹਾਂ, ਆਤਮ ਹੱਤਿਆ ਨੋਟ ਲਿਖ ਰਿਹਾ, ਬੱਚਿਆਂ ਕੋਲੇ ਰੱਖ ਰਿਹਾ ਕਾਗਜ਼, ਵੀ ਉਹ ਪਤਾ ਲੱਗ ਜਾਣਾ ਵੀ ਉਹ ਲਿਖਾਈ ਬੱਚਿਆਂ ਦੀ ਨਹੀਂ, ਇਹ ਵੀ ਪਤਾ ਲੱਗ ਜਾਣਾ ਵੀ ਉਹ ਲਿਖਾਈ ਹੈ ਕਿਹਦੀ ਹੈ। ਹੁਣ ਉਹਨੂੰ ਨਾ ਤੇ ਤਕਨੀਕ ਦੀ ਜਾਣਕਾਰੀ, ਟੈਕਨੋਲੋਜੀ ਦੀ ਜਾਣਕਾਰੀ ਸੀ, ਨਾ ਉਹਨੂੰ ਇਹ ਪਤਾ ਸੀ ਕਿ ਕਿਹੜੇ-ਕਿਹੜੇ ਤਰੀਕਿਆਂ ਦੇ ਨਾਲ ਕੋਈ ਵੀ ਘਟਨਾ ਜਾਂ ਵਾਰਦਾਤ ਟਰੇਸ ਹੋ ਸਕਦੀ ਹੈ, ਨਹੀਂ ਪਤਾ ਸੀ।
ਭੁਲੇਖੇ 'ਚ ਸਾਰਾ ਕੁਝ ਕਰੀ ਗਿਆ। ਇੱਥੇ ਬੜੇ ਲੋਕ ਨੇ ਜਿਹੜੇ ਇਦਾਂ ਹੀ ਬੜੇ ਚਾਤਰ ਚਲਾਕ ਬਣਦੇ ਨੇ, ਪਤਾ ਸੁਤਾ ਹੁੰਦਾ ਕੱਖ ਨਹੀਂ। ਐਦਾਂ ਬੜਿਆਂ ਨੇ, ਕਈਆਂ ਔਰਤਾਂ ਨੇ ਆਪਣੇ ਪਤੀ ਮਾਰੇ, ਕਈਆਂ ਬੰਦਿਆਂ ਨੇ ਪਤਨੀਆਂ ਮਾਰੀਆਂ ਤੇ ਇਸ ਤਰ੍ਹਾਂ ਦੀਆਂ ਚਲਾਕੀਆਂ ਕਰਨ ਦੀ ਕੋਸ਼ਿਸ਼ ਕੀਤੀ ਮੇਰਾ ਪਤਾ ਨਾ ਲੱਗੇ, ਪਰ ਪਤਾ ਲੱਗ ਜਾਂਦਾ ਹੁੰਦਾ। ਹੁਣ ਇਸ ਬੰਦੇ ਦਾ ਵੀ ਲੱਗ ਗਿਆ ਤੇ ਪੁਲਿਸ ਨੇ ਜਦ ਫਿਰ ਸ਼ੱਕ ਹੋਇਆ, ਤਹਿਕੀਕਾਤ ਕੀਤੀ, ਪੁਲਿਸ ਨੇ ਗ੍ਰਿਫਤਾਰ ਕੀਤਾ ਤਾਂ ਬੜਾ ਹੀ ਸਨਸਨੀਖੇਜ ਤੇ ਦਰਦਨਾਕ ਸੱਚ ਸਾਹਮਣੇ ਆਇਆ। ਦੇਖੋ ਤੁਸੀਂ, ਥੋੜੇ ਜਿਹੇ ਪੈਸਿਆਂ ਨੂੰ ਲੈ ਕੇ ਝਗੜਾ ਹੋਇਆ। ਤੁਸੀਂ ਦੱਸੋ ਕਿੰਨੇ ਲੱਖ ਨੂੰ ਲੈ ਕੇ ਹੋਇਆ ਉਹ? ਲੱਖ ਨੂੰ ਨਹੀਂ ਮਿੱਤਰੋ, ਕੁਝ ਕੁ ਹਜ਼ਾਰ ਰੁਪਈਏ ਨੂੰ ਲੈ ਕੇ ਝਗੜਾ, ਬਹਿਸ ਹੋਈ ਉਹਨਾਂ 'ਚ, ਦੋਨਾਂ ਦੋਸਤਾਂ 'ਚ, ਦੋਨਾਂ ਯਾਰਾਂ 'ਚ, ਦੋਨਾਂ ਬਿਜ਼ਨਸ ਪਾਰਟਨਰਾਂ 'ਚ, ਮਕੰਦ ਦੀ ਤੇ ਪ੍ਰਦੀਪ ਦੀ। ਤੇ ਮਕੰਦ ਨੇ ਠਾਣ ਲਿਆ, ਧਾਰ ਲਿਆ ਕਿ ਮੈਂ ਇਹਦੇ ਬੱਚੇ ਮਾਰ ਦੇਣੇ ਨੇ, ਤੇ ਬੱਚੇ ਫਿਰ ਉਹਨੇ ਮਾਰ ਦਿੱਤੇ। ਆ ਜਿਹੜਾ ਦੌਰ ਹੈ, ਆ ਜਿਹੜਾ ਸਮਾਂ ਹੈ, ਕੀ ਕਹੋਗੇ ਤੁਸੀਂ? ਆਪਣਾ ਕਮੈਂਟ ਜ਼ਰੂਰ ਲਿਖਿਓ। ਕੱਲ ਇੱਕ ਹੋਰ ਖਬਰ ਆਈ ਬਠਿੰਡਾ ਦੇ ਪਿੰਡ ਸੰਦੋਹਾ ਤੋਂ। ਇੱਕ ਬੰਦੇ ਨੇ ਆਪਣੀ ਘਰਵਾਲੀ ਨੂੰ ਚੌਦਾਂ ਵਾਰ ਆਈਲੈਟਸ ਕਰਾਈ। ਉਹ ਬਾਹਰ ਜਾਣਾ ਚਾਹੁੰਦੀ ਸੀ, ਵਿਦੇਸ਼ ਜਾਣਾ ਚਾਹੁੰਦੀ ਸੀ, ਉਹਨੂੰ ਬੜਾ ਵਿਦੇਸ਼ ਜਾਣ ਦਾ ਬੜਾ ਚਸਕਾ ਜਾਂ ਚਾਅ ਸੀ। ਉਹ ਉਹਦੇ ਪੂਰੇ ਕਰਨ ਦੇ ਲਈ ਚੌਦਾਂ ਵਾਰ ਉਹਨੇ ਆਈਲੈਟਸ ਕਰਾਈ, ਨਹੀਂ ਹੋਈ ਤਾਂ ਫਿਰ ਪੰਜਾਹ ਲੱਖ ਰੁਪਈਆ ਫੂਕ ਕੇ ਉਹਨੇ ਉਹਨੂੰ ਵਿਦੇਸ਼ ਭੇਜਿਆ, ਉਹਨੇ ਉਹਨੂੰ ਬਾਹਰ ਭੇਜਿਆ। ਉੱਥੇ ਜਦੋਂ ਚਲੀ ਗਈ ਤਾਂ ਕੀ ਵਾਪਰਿਆ? ਹੂੰ ਕੁਝ ਟਾਈਮ ਬਾਅਦ ਉਹ ਵਿਚਾਰਾ ਉਹਦੇ ਮਗਰ ਗਿਆ। ਪਹਿਲਾਂ ਤਾਂ ਉਹ ਚਾਹੁੰਦੀ ਨਹੀਂ ਸੀ ਕਿ ਇਹ ਇੱਥੇ ਆਵੇ, ਪਰ ਉਹ ਕਹਿ ਕੂ ਕੇ ਚਲਾ ਗਿਆ। ਜਦ ਉੱਥੇ ਜਾ ਕੇ ਉਹਨੇ ਵੇਖਿਆ ਤਾਂ ਉਹਦੀ ਉਹ ਪਤਨੀ ਜਿਹਨੂੰ ਉਹਨੇ ਚਾਵਾਂ ਨਾਲ ਪੈਸਾ ਫੂਕ ਕੇ ਪੈਲੀ ਵੇਚ ਕੇ ਬਾਹਰ ਭੇਜਿਆ ਸੀ, ਉਹ ਰੰਗ ਬਦਲ ਚੁੱਕੀ ਸੀ, ਉਹ ਚੇਂਜ ਹੋ ਚੁੱਕੀ ਸੀ ਔਰ ਉਹ ਉੱਥੇ ਕਿਸੇ ਹੋਰ ਨੂੰ ਹੀ ਕੀਤੀ ਫਿਰਦੀ ਸੀ, ਹੋਰ ਕਿਸੇ ਨਾਲ ਰਹਿ ਰਹੀ ਸੀ। ਉਹਦਾ ਪਰਿਵਾਰ ਇਹ ਗੱਲ ਦੱਸ ਰਿਹਾ, ਪਰਿਵਾਰ ਉਹ ਮੁੰਡੇ ਦਾ। ਤਾਂ ਜਦੋਂ ਮੁੰਡੇ ਨੇ ਇਹ ਸੀਨ ਦੇਖਿਆ ਤਾਂ ਫਿਰ ਉਹਦੇ ਤੋਂ ਬਰਦਾਸ਼ਤ ਨਹੀਂ ਹੋਇਆ, ਉਹਨੇ ਉੱਥੇ ਹੀ ਯੂਕੇ ਦੇ ਵਿੱਚ ਵਿਦੇਸ਼ ਦੀ ਧਰਤੀ ਤੇ ਹੀ ਆਤਮ ਹੱਤਿਆ ਕੀਤੀ ਹੈ। ਔਰ ਇਹ ਵੀ ਘਟਨਾ ਪਹਿਲੀ ਤੇ ਆਖਰੀ ਨਹੀਂ, ਇਹ ਵੀ ਰੋਜ਼ ਦਾ ਹੀ ਕੰਮ ਬਣ ਗਿਆ। ਹੁਣ ਇਹ ਸਾਰਾ ਕੁਝ ਹੋ ਕਿਉਂ ਰਿਹਾ ਹੈ? ਇਹਦੀ ਜੜ ਕਿੱਥੇ ਹੈ ਪਤਾ? ਇਹਦੀ ਜੜ ਰਾਜਨੀਤਿਕ ਪ੍ਰਬੰਧ ਐਸਾ ਬਣ ਗਿਆ ਕਿ ਉਹ ਸਮਾਜ ਨੂੰ ਇਸ ਤਰ੍ਹਾਂ ਬਣਾ ਰਿਹਾ ਹੈ ਜਿਹਦੇ ਚ ਮਨੁੱਖ ਨਹੀਂ ਮਸ਼ੀਨਾਂ ਬਣ ਰਹੀਆਂ ਨੇ। ਮਨੁੱਖਾਂ ਦੇ ਅੰਦਰ ਪਿਆਰ, ਸਤਿਕਾਰ, ਹਮਦਰਦੀ, ਇੱਜ਼ਤ, ਜਜ਼ਬਾਤ ਬਿਲਕੁਲ ਖਤਮ ਹੋ ਗਏ ਨੇ, ਡੈੱਡ ਹੋ ਗਏ ਨੇ ਔਰ ਮਨੁੱਖ ਜਿਹੜੇ ਨੇ ਉਹ ਮਸ਼ੀਨਾਂ ਬਣਦੇ ਜਾ ਰਹੇ ਨੇ। ਤੇ ਇਸ ਦੌਰ ਦੇ ਵਿੱਚ ਫਿਰ ਆਹ ਸਾਰਾ ਕੁਝ ਜੋ ਹੈ ਉਹ ਵਾਪਰ ਰਿਹਾ ਔਰ ਇਹੋ ਜਿਹੀਆਂ ਘਟਨਾਵਾਂ ਰੋਜ਼ ਹੋ ਰਹੀਆਂ ਨੇ।
ਦੇਖੋ ਮਿੱਤਰੋ, ਸਿੱਧੀ ਸਾਫ਼ ਗੱਲ ਹੈ, ਰਾਜ ਪ੍ਰਬੰਧ ਕਈ ਤਰ੍ਹਾਂ ਦਾ ਹੁੰਦਾ ਤੇ ਜਿਹੜਾ ਰਾਜ ਪ੍ਰਬੰਧ ਆਪਣੇ ਦੇਸ਼ 'ਚ, ਹੁਣ ਕਈ ਵੀਰ ਕਹਿਣਗੇ ਕਿ ਰਾਜਨੀਤਿਕ ਸਿਸਟਮ ਦਾ ਇਹਨਾਂ ਚੀਜ਼ਾਂ 'ਚ ਕੀ ਰੋਲ ਹੈ? ਰੋਲ ਹੈ। ਦੇਖੋ, ਤੁਸੀਂ ਜੇਕਰ ਮਨੋਵਿਗਿਆਨ ਨੂੰ ਨਹੀਂ ਪੜ੍ਹਿਆ, ਨਹੀਂ ਸਮਝਿਆ, ਤਾਂ ਮੈਂ ਤੁਹਾਨੂੰ ਸਿੱਧੀਆਂ ਜਟਕੀਆਂ ਗੱਲਾਂ ਕਹਿਣਾ। ਕਹਿੰਦੇ ਜੈਸਾ ਰਾਜ ਵੈਸਾ ਸਮਾਜ। ਇਹ ਪੁਰਾਤਨ ਟਾਈਮ ਤੋਂ ਇਹ ਸਮਝਦਾਰ ਲੋਕਾਂ ਦੀ ਕਹਾਵਤ ਹੈ, ਜੈਸਾ ਰਾਜ ਵੈਸਾ ਸਮਾਜ, ਜਥਾ ਰਾਜਾ ਤਥਾ ਪਰਜਾ, ਜੈਸਾ ਰਾਸ਼ਟਰ ਜੈਸਾ ਮਾਸਟਰ ਵੈਸਾ ਰਾਸ਼ਟਰ। ਇਹ ਜਿਹੜੀਆਂ ਚੀਜ਼ਾਂ ਨੇ ਇਹ ਆਪਾਂ ਸੁਣਦੇ ਰਹੇ ਹਾਂ। ਇਸੇ ਤਰ੍ਹਾਂ ਇਹ ਜਿਹੜੀਆਂ ਘਟਨਾਵਾਂ ਵਾਪਰ ਰਹੀਆਂ ਨੇ ਇਹ ਇਸੇ ਦੀ ਦੇਣ ਨੇ। ਮੌਜੂਦਾ ਦੌਰ ਹੈ ਪੂੰਜੀਵਾਦ ਦਾ, ਮੁਨਾਫਾਖੋਰੀ ਦਾ, ਔਰ ਇਸ ਦੌਰ ਦੇ ਵਿੱਚ ਮਨੁੱਖ ਦੇ ਅੰਦਰਲਾ ਮਨੁੱਖ ਖਤਮ ਹੋ ਗਿਆ। ਇੱਕ ਬੇਜਾਨ ਮਸ਼ੀਨ ਵਾਂਗ ਮਨੁੱਖ ਬਣ ਗਿਆ। ਨਾ ਇਹਦੇ 'ਚ ਤਰਸ ਰਿਹਾ, ਨਾ ਇਹਦੇ 'ਚ ਹਮਦਰਦੀ ਰਹੀ ਹੈ, ਨਾ ਇਹਦੇ 'ਚ ਪਿਆਰ ਰਿਹਾ, ਨਾ ਇਹਦੇ 'ਚ ਸਤਿਕਾਰ ਰਿਹਾ, ਮਤਲਬ ਇਹਦੇ 'ਚ ਕੁਝ ਨਹੀਂ ਰਿਹਾ। ਤਾਂ ਇਹ ਫਿਰ ਕੀ ਬਣ ਗਿਆ? ਬੇਜਾਨ ਮਸ਼ੀਨ। ਬੇਜਾਨ ਮਸ਼ੀਨ ਇੰਨਾ ਕਹਿਰ ਨਹੀਂ ਕਰ ਸਕਦੀ ਕਿਉਂਕਿ ਉਹ ਘਟੀਆ ਨਹੀਂ ਸੋਚ ਸਕਦੀ ਨਾ। ਤਾਂ ਜਦੋਂ ਮਨੁੱਖ ਦੇ ਅੰਦਰੋਂ ਮਨੁੱਖਤਾ ਮਰਦੀ ਹੈ, ਜਜ਼ਬਾਤ ਮਰਦੇ ਨੇ, ਤਾਂ ਉਦੋਂ ਫਿਰ ਉਹ ਬੇਜਾਨ ਮਸ਼ੀਨ ਨਾਲੋਂ ਵੀ ਕਿਤੇ ਘਟੀਆ ਇੱਕ ਜ਼ਾਲਮ ਭੇੜੀਆ ਬਣ ਜਾਂਦਾ। ਤੇ ਜਿਹੜੀ ਆਹ ਵਾਰਦਾਤ ਤੁਸੀਂ ਹੁਣ ਸੁਣ ਕੇ ਹਟੇ ਹੋ ਵੀ ਮੁਕੰਦ ਨੇ ਆਪਣੇ ਹੀ ਦੋਸਤ ਪ੍ਰਦੀਪ ਦੇ ਬੱਚੇ ਹੀ ਮਾਰ ਦਿੱਤੇ ਬਦਲਾ ਲੈਣ ਲਈ, ਇਹ ਘਟਨਾ ਪਿਆਰਿਓ ਇਹ ਗੱਲ ਸਾਬਤ ਕਰਦੀ ਹੈ। ਇਹੀ ਤਾਂ ਪੂਰਾ ਪ੍ਰਤੱਖ ਸੱਚਾਈ ਹੈ ਨਾ ਕਿ ਕਿਸ ਕਦਰ ਸਾਡਾ ਸਮਾਜ ਨਿੱਘਰ ਰਿਹਾ। ਦੇਖੋ, ਵੱਡੀ ਗਿਣਤੀ ਲੋਕ ਜਿਹੜੇ ਆਪਣੇ ਸਮਾਜ 'ਚ ਰਹਿੰਦੇ ਨੇ, ਮੈਂ ਵੀ ਵਿੱਚ ਹੀ ਹੋਊਂਗਾ, ਆਪਣੇ 'ਚ ਲਾਲਚ, ਸਵਾਰਥ, ਬੇਈਮਾਨੀ, ਇਹ ਸਾਰਾ ਕੁਝ ਜਿਹੜਾ ਬਹੁਤ ਭਾਰੂ ਹੋ ਗਿਆ। ਆਪਣੇ ਅੰਦਰੋਂ ਉਹ ਸਾਰੇ ਜਜ਼ਬੇ ਮਰ ਰਹੇ ਨੇ ਜਿਹੜੇ ਸਾਨੂੰ ਇਨਸਾਨ ਬਣਾਉਂਦੇ ਨੇ। ਦੇਖੋ, ਰਿਸ਼ਤਿਆਂ ਦੇ ਵਿੱਚ ਮੋਹ ਪਿਆਰ ਨਹੀਂ ਰਿਹਾ, ਇੱਥੋਂ ਤੱਕ ਭੈਣਾਂ ਭਰਾਵਾਂ ਦੇ ਰਿਸ਼ਤਿਆਂ 'ਚ ਮੋਹ ਪਿਆਰ ਨਹੀਂ ਰਿਹਾ। ਪਹਿਲਾਂ ਲੋਕ ਆਪਣੇ ਮਾਮਿਆਂ ਨਾਲ, ਭੂਆ ਨਾਲ, ਮਾਸੀਆਂ ਨਾਲ ਕਿੰਨਾ ਵਰਤਦੇ ਹੁੰਦੇ ਸੀ, ਹੁਣ ਨਹੀਂ ਰਹਿ ਗਏ ਕੋਈ ਰਿਸ਼ਤੇ। ਐਵੇਂ ਬਸ ਵਿਆਹ ਤੇ ਘੰਟਾ ਕੁ ਜਾਣ ਦੇ ਰਿਸ਼ਤੇ ਰਹਿ ਗਏ ਨੇ ਜਾਂ ਮਰਗ ਤੇ ਘੰਟਾ ਕੁ ਜਾਣ ਦੇ ਰਹਿ ਗਏ ਨੇ, ਇਸ ਤੋਂ ਇਲਾਵਾ ਕੁਝ ਨਹੀਂ ਰਹਿ ਗਏ ਰਿਸ਼ਤੇ। ਇਹ ਗੱਲ ਸੱਚ ਹੈ। ਤੁਸੀਂ ਦੇਖੋ, ਮਾਂ ਪਿਓ ਤੇ ਬੱਚਿਆਂ ਦਾ ਰਿਸ਼ਤਾ ਬੜਾ ਅਜੀਬ ਬਣ ਗਿਆ, ਉਹ ਵੀ ਧਨ ਤੇ ਪੂੰਜੀ ਤੇ ਬੇਸਡ ਹੋ ਗਿਆ। ਬੱਚੇ ਵੀ ਆਪਣੇ ਮਾਂ ਪਿਓ ਨੂੰ ਉਦੋਂ ਤੱਕ ਹੀ ਉਹਦੇ ਨਾਲ ਮਾੜਾ ਮੋਟਾ ਅਟੈਚ ਰਹਿੰਦੇ ਨੇ ਜਦੋਂ ਤੱਕ ਉਹਦੇ ਤੋਂ ਮਤਲਬ ਹੈ, ਤੇ ਜਦੋਂ ਉਹ ਆਪਦੇ ਪੈਰਾਂ ਤੇ ਖੜੇ ਹੋ ਜਾਂਦੇ ਨੇ ਤੇ ਮਾਪੇ ਬੁੱਢੇ ਹੋ ਜਾਂਦੇ ਨੇ, ਜਦੋਂ ਮਾਪਿਆਂ ਨੂੰ ਸਾਂਭਣ ਦੀ ਲੋੜ ਹੁੰਦੀ ਹੈ ਉਦੋਂ ਬੱਚੇ ਪਾਸੇ ਹੋ ਜਾਂਦੇ ਨੇ। ਤੇ ਇਹੀ ਹਾਲ ਮਾਪਿਆਂ ਦਾ ਵੀ ਹੈ। ਮਾਪੇ ਵੀ ਬੱਚਿਆਂ ਨਾਲ ਉਂਝ ਨਹੀਂ ਅਟੈਚ, ਉਹਨਾਂ ਦੇ ਪੈਸੇ ਨਾਲ ਅਟੈਚ ਹੋ ਜਾਂਦੇ ਨੇ। ਇਹ ਪੂੰਜੀਵਾਦੀ ਸਿਸਟਮ ਹੈ। ਭਾਵੇਂ ਮਾਪੇ ਇੰਜ ਘੱਟ ਕਰਦੇ ਨੇ, ਪਰ ਇਹ ਗੱਲ ਹੈ। ਕਿਸੇ ਮਾਪਿਓ ਦੇ ਦੋ ਪੁੱਤਰ ਹੋਣ ਨਾ, ਇੱਕ ਚਾਹੇ ਕਿੰਨਾ ਮਰਜ਼ੀ ਚੰਗਾ ਹੋਵੇ, ਵਧੀਆ ਹੋਵੇ, ਮਾਪਿਆਂ ਨੂੰ ਪਿਆਰ ਕਰਦਾ ਹੋਵੇ, ਇੱਜ਼ਤ ਕਰਦਾ ਹੋਵੇ, ਪਰ ਉਹ ਪੈਸਾ ਨਾ ਲਿਆ ਸਕਦਾ ਹੋਵੇ, ਉਹ ਬੇਰੁਜ਼ਗਾਰ ਹੋਵੇ, ਤੇ ਦੂਜਾ ਪੈਸਾ ਬਹੁਤ ਲਿਆਉਂਦਾ ਹੋਵੇ, ਭਾਵੇਂ ਉਹ ਪੁੱਠਾ ਹੀ ਬੋਲਦਾ ਹੋਵੇ ਤੇ ਗੰਦੇ ਕੰਮ ਕਰਕੇ ਲਿਆਉਂਦਾ ਹੋਵੇ, ਤੇ ਮਾਪਿਆਂ ਨੂੰ ਵੱਧ ਪਿਆਰਾ ਉਹ ਲੱਗੂ ਜਿਹੜਾ ਪੈਸਾ ਲੈ ਕੇ ਆਉਂਦਾ। ਉਹ ਤਾਰੀਫਾਂ ਵੀ ਉਹਦੀਆਂ ਕਰਨਗੇ, ਰਿਸ਼ਤੇਦਾਰਾਂ 'ਚ ਵੀ ਉਹਦੀ ਸ਼ੋਭਾ ਕਰਨਗੇ। ਪੈਸਾ, ਧਨ, ਪੂੰਜੀ, ਯਾਨੀ ਪੂੰਜੀ, ਇਸ ਪੂੰਜੀਵਾਦੀ ਦੌਰ ਦਾ ਸਭ ਤੋਂ ਖਾਸ ਜਿਹੜੀ ਚੀਜ਼ ਹੈ ਉਹ ਪੂੰਜੀ ਹੈ। ਇਹਦੇ ਉੱਪਰ ਸਾਰਾ ਕੁਝ ਟਿਕ ਗਿਆ। ਹੁਣ ਭੈਣਾਂ ਭਰਾਵਾਂ ਦੀ ਇੱਕ ਉਦਾਹਰਨ ਦੇ ਲਾਂ ਮੈਂ। ਵੇਖੋ, ਗੱਲ ਬੜੀ ਕੌੜੀ ਹੈ, ਸਾਰੀਆਂ ਤਾਂ ਨਹੀਂ ਪਰ ਕੁਝ ਭੈਣਾਂ ਦੀ ਹਾਲਾਤ ਇਹ ਹੈ, ਭਰਾਵਾਂ ਦੀ ਵੀ। ਜੇ ਤਾਂ ਕਿਸੇ ਭੈਣ ਦੇ ਮੰਨ ਲਓ ਤਿੰਨ ਭਰਾ ਨੇ, ਉਹ ਰੱਖੜੀ ਲੈ ਕੇ ਆ ਰਹੀ ਹੈ, ਮੈਂ ਕਈ ਵਾਰੇ ਵੇਖਿਆ ਵੀ ਸਭ ਤੋਂ ਪਹਿਲਾਂ ਉਹ ਉਸ ਭਰਾ ਕੋਲੇ ਜਾਣਾ ਚਾਹੁੰਦੀ ਹੈ ਤੇ ਵੱਧ ਟਾਈਮ ਲਾਉਣਾ ਚਾਹੁੰਦੀ ਹੈ ਜਿਹਦੇ ਕੋਲ ਵੱਧ ਪੈਸੇ ਨੇ, ਜਿਹਨੇ ਵੱਧ ਕੁਝ ਦੇਣਾ। ਸਾਰੀਆਂ ਭੈਣਾਂ ਦੀ ਗੱਲ ਨਹੀਂ ਕਰ ਰਿਹਾ। ਪੂੰਜੀਵਾਦੀ ਦੌਰ ਦੇ ਵਿੱਚ ਰਿਸ਼ਤੇ ਕਿਸ ਕਦਰ ਥੱਲੇ ਡਿੱਗੇ, ਮੈਂ ਉਹਦੀ ਗੱਲ ਕਰ ਰਿਹਾ ਜੀ। ਗੌਰ ਨਾਲ ਸਮਝਣ ਦੀ ਕੋਸ਼ਿਸ਼ ਕਰੋ, ਇਹ ਸੱਚ ਨੇ ਗੱਲਾਂ। ਇਸੇ ਤਰ੍ਹਾਂ ਭਰਾ ਵੀ ਵੇਖੋ, ਲੋਕ ਇੱਕ ਦੂਜੇ ਦੇ ਵਿਆਹ ਸ਼ਾਦੀਆਂ ਤੇ ਜੇ ਕੋਈ ਸ਼ਗਨ ਜਾਂ ਮਾੜਾ ਮੋਟਾ ਗਿਫਟ ਦਿੰਦੇ ਨੇ ਨਾ, ਇਸ ਲਈ ਨਹੀਂ ਦਿੰਦੇ ਕਿ ਮਨ ਕਰਦਾ ਤੇ ਚਾਅ ਨਾਲ ਦਿੱਤਾ, ਇਸ ਲਈ ਇਹ ਤੋਂ ਲੈਣਾ। ਲੋਕ ਲਿਖਦੇ ਨੇ, ਸਾਡੇ ਦੇਸ਼ 'ਚ ਇਹ ਰਿਵਾਜ ਹੈ, ਲੋਕ ਦਿੱਤੇ ਗਿਫਟ, ਕਿਹਨੇ ਕੀ ਦਿੱਤਾ, ਜਿਹਨੇ ਦਿੱਤਾ ਉਹ ਵੀ ਲਿਖਦਾ ਵੀ ਮੈਂ ਫਲਾਣੇ ਨੂੰ ਉਹਦੇ ਵਿਆਹ 'ਚ ਕੀ ਕੀ ਚੀਜ਼ਾਂ ਦਿੱਤੀਆਂ ਨੇ, ਜਿਹਨੂੰ ਦਿੱਤਾ ਉਹ ਵੀ ਲਿਖਦਾ। ਆਹ ਹਾਲਾਤ ਆ ਸਾਡੀ, ਅਸੀਂ ਦਿੱਤੇ ਹੋਏ ਗਿਫਟ ਵੀ ਲਿਖਦੇ ਹਾਂ। ਤਾਂ ਜਦੋਂ ਸਮਾਜ ਇਸ ਪੱਧਰ ਨਿੱਘਰ ਜੇ ਤਾਂ ਉਸ ਵਕਤ ਸਮਾਜ ਦਾ ਸਭ ਤੋਂ ਬੁਰਾ ਹਾਲ ਕਿਹਾ ਜਾ ਸਕਦਾ ਹੈ। ਔਰ ਇਹ ਜਿਹੜੀ ਘਟਨਾ ਵਾਪਰੀ ਹੈ ਰਾਜਸਥਾਨ ਦੇ ਵਿੱਚ, ਮੈਂ ਦੁਬਾਰਾ ਦੱਸ ਦਿਆਂ, ਰਾਜਸਥਾਨ ਦੇ ਜੋਧਪੁਰ ਦੇ ਵਿੱਚ ਇੱਕ ਦੋਸਤ ਦਾ ਨਾਮ ਪ੍ਰਦੀਪ ਤੇ ਦੂਜੇ ਦਾ ਨਾਮ ਮੁਕੰਦ। ਮੁਕੰਦ ਵੀਹ ਸਾਲ ਤੋਂ ਉੱਥੇ ਜੋਧਪੁਰ ਦੇ ਉਸ ਇਲਾਕੇ 'ਚ ਰਹਿ ਰਿਹਾ। ਉੱਥੇ ਉਹਨੇ ਆਪਣਾ ਨਾਂ ਸ਼ਾਮ ਸਿੰਘ ਰੱਖਿਆ ਹੋਇਆ ਸੀ, ਗਲਤ ਨਾਂ ਤੇ ਗਲਤੀ ਆਧਾਰ ਕਾਰਡ ਛਾਪੀ ਫਿਰਦਾ ਸੀਗਾ ਉਹ। ਸ਼ਾਮ ਸਿੰਘ ਦੇ ਨਾਂ ਤੇ ਉੱਥੇ ਰਹਿ ਰਿਹਾ ਤੇ ਉੱਥੇ ਫਿਰ ਉਹ ਕੰਮ ਕਰਦਾ ਸੀ ਇੱਕ ਫੈਕਟਰੀ 'ਚ। ਤੇ ਉੱਥੇ ਫਿਰ ਉਹਨੇ ਨਾ ਇੱਕ ਬੰਦੇ ਨਾਲ ਉਹਦੀ ਯਾਰੀ ਪੈ ਗਈ, ਪ੍ਰਦੀਪ ਨਾਲ। ਫੈਕਟਰੀ 'ਚੋਂ ਹਟ ਕੇ ਉਹਨਾਂ ਨੇ ਆਪਣਾ ਕੰਮ ਚਲਾ ਲਿਆ। ਆਪਣਾ ਕੰਮ ਚਲਾਇਆ ਤਾਂ ਪੈਸਿਆਂ ਦੇ ਮੁੱਦੇ ਤੇ ਮੁਕੰਦ ਦੀ ਪ੍ਰਦੀਪ ਨਾਲ ਤੂੰ ਤੂੰ ਮੈਂ ਮੈਂ ਹੋ ਗਈ। ਤੂੰ ਤੂੰ ਮੈਂ ਮੈਂ ਹੋ ਗਈ ਤੇ ਮੁਕੰਦ ਨੇ ਫਿਰ ਜ਼ਹਿਰ ਭਰ ਲਿਆ ਵੀ ਮੈਂ ਇਹਨੂੰ ਸਬਕ ਸਿਖਾਉਣਾ ਆਪਣੇ ਯਾਰ ਨੂੰ।
ਸਬਕ ਸਿਖਾਉਣ ਦੇ ਲਈ ਉਹਨੇ ਸੋਚਿਆ ਮੈਂ ਇਹਦੇ ਬੱਚੇ ਮਾਰਨੇ ਨੇ, ਤੇ ਫਿਰ ਉਹ ਬੱਚੇ ਮਾਰਨ ਤੱਕ ਗਿਆ। ਫਿਰ ਉਹਨੇ ਮਾਰੇ। ਮਾਰੇ ਕਿਵੇਂ? ਉਹ ਜਿਹੜੀ ਕਹਾਣੀ ਹੈ ਉਹ ਸੁਣ ਕੇ ਰੌਂਗਟੇ ਖੜੇ ਹੁੰਦੇ ਨੇ। ਪਹਿਲਾਂ ਉਹ ਬੱਚਿਆਂ ਨੂੰ ਘਰੋਂ ਲੈ ਕੇ ਆਇਆ, ਉਹਨਾਂ ਨੂੰ ਕਹਿੰਦਾ ਕਿ ਮੈਂ ਤੁਹਾਨੂੰ ਸਕੂਲ ਛੱਡ ਕੇ ਆਉਂਗਾ। ਫਿਰ ਉਹਨਾਂ ਨੂੰ ਕਿਸੇ ਅਣਦੱਸੀ ਥਾਂ ਤੇ ਲੈ ਕੇ ਗਿਆ, ਉੱਥੇ ਫਿਰ ਗਲ ਘੁੱਟ ਕੇ ਛੋਟਾ ਛੇ ਸੱਤ ਸਾਲ ਦਾ ਮੁੰਡਾ ਤੇ ਨੌ ਦਸ ਸਾਲ ਦੀ ਕੁੜੀ ਹੈ ਜਿਹੜੀ, ਉਹਨਾਂ ਨੂੰ ਗਲ ਘੁੱਟ ਕੇ ਉਹਨੇ ਮਾਰਿਆ ਤੇ ਮਾਰ ਕੇ ਫਿਰ ਵਾਪਸ ਲਿਆ ਕੇ ਇੱਕ ਕਮਰੇ ਦੇ ਵਿੱਚ ਪੱਖੇ ਦੇ ਨਾਲ ਲਟਕਾ ਤੇ ਤੇ ਥੱਲੇ ਖੁਦਕੁਸ਼ੀ ਨੋਟ ਲਿਖ ਕੇ ਰੱਖ ਦਿੱਤਾ ਵੀ ਭੁਲੇਖਾ ਪਵੇ ਵੀ ਇਹਨਾਂ ਨੇ ਆਤਮ ਹੱਤਿਆ ਕੀਤੀ ਹੈ, ਤੇ ਨੋਟ ਤੇ ਲਿਖ ਦਿੱਤਾ ਵੀ ਅਸੀਂ ਆਤਮ ਹੱਤਿਆ ਕਰ ਰਹੇ ਹਾਂ, ਸਾਨੂੰ ਪਾਪਾ ਝਿੜਕਦੇ ਆ। ਪੁਲਿਸ ਨੂੰ ਸਮਝਣ ਲੱਗਿਆ ਦੇਰ ਨਹੀਂ ਲੱਗੀ। ਪੁਲਿਸ ਨੇ ਫਿਰ ਇਹ ਸਾਰੀ ਕਹਾਣੀ ਟਰੇਸ ਕਰ ਲਈ ਹੈ। ਹੁਣ ਮੁਕੰਦ ਫੜਿਆ ਗਿਆ। ਮੁਕੰਦ ਵੀ ਤਬਾਹ ਤੇ ਪ੍ਰਦੀਪ ਤੇ ਪ੍ਰਦੀਪ ਦਾ ਜੀਵਨ ਵੀ ਤਬਾਹ, ਤੇ ਉਹ ਜਿਹੜੇ ਦੋ ਮਾਸੂਮ ਜਿਨ੍ਹਾਂ ਦੀਆਂ ਜਾਨਾਂ ਚਲੀਆਂ ਗਈਆਂ, ਕੀਮਤੀ ਜਾਨਾਂ, ਜਾਨ ਹੀ ਤਾਂ ਸਭ ਤੋਂ ਕੀਮਤੀ ਚੀਜ਼ ਹੈ ਦੁਨੀਆ 'ਚ, ਉਹ ਖਤਮ ਹੋ ਗਈ ਹੈ, ਤਾਂ ਫਿਰ ਬਚਿਆ ਕੀ? ਕੁਝ ਨਹੀਂ ਬਚਿਆ। ਸੋ ਤੁਸੀਂ ਇਹਦੇ ਬਾਰੇ ਆਪਣਾ ਕਮੈਂਟ, ਆਪਣਾ ਵਿਚਾਰ ਲਿਖਿਓ, ਤੁਹਾਨੂੰ ਕੀ ਲੱਗਦਾ ਹੈ? ਮੈਂ ਤੁਹਾਡਾ ਵੀਰ ਡਾਕਟਰ ਬਖਸ਼ੀਸ਼ ਸਿੰਘ ਆਜ਼ਾਦ।